24 ਘੰਟੇ ਦੇ ਵਿੱਚ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾ ਕੇ ਸੀਐਮ ਸਾਹਿਬ ਦਾ ਵਾਅਦਾ ਹੈ, ਉਹਨੂੰ ਨਿਭਾ ਰਹੇ ਹਾਂ। ਸੋ ਮੈਨੂੰ ਖੁਸ਼ੀ ਆ ਕਿ ਜਿਹੜਾ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਹੈ, ਝਾੜ ਬਹੁਤ ਸ਼ਾਨਦਾਰ ਹੈ ਔਰ ਇਸ ਵਧੇ ਹੋਏ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਹੈ ਤੇ ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਸਾਨੂੰ ਟੀਚਾ ਮਿਲਿਆ, ਉਹ ਵੀ ਅਚੀਵ ਕਰਨ ਦੇ ਲਈ ਸਾਨੂੰ ਥੋੜ੍ਹਾ ਜਿਹਾ ਸੌਖਾ ਹੋਊਗਾ। ਸੋ ਲਗਾਤਾਰ ਪੰਜਾਬ ਦੀ ਮੰਡੀਆਂ ਦੇ ਅੰਦਰ ਜਿਹੜਾ 124 ਲੱਖ MT ਦਾ ਸਾਨੂੰ ਕੇਂਦਰੀ ਪੂਲ ਦੇ ਲਈ ਟਾਰਗੇਟ ਹੈ, ਉਹ ਪੂਰਾ ਕਰਨ ਦੇ ਲਈ ਯਤਨ ਅਸੀਂ ਕਰ ਰਹੇ ਹਾਂ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਸ੍ਰੀ ਮੁਕਤਸਰ ਸਾਹਿਬ, ਸਾਡੇ DFSE, ਸਮਸਤ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, ਵੱਖ-ਵੱਖ ਏਜੰਸੀਜ਼ ਦੇ DM ਸਾਹਿਬ ਲੱਗੇ ਹੋਏ ਆ। ਸੋ ਫਿਰ ਮੈਂ ਦੁਬਾਰਾ ਇੱਕ ਵਾਰ ਪੰਜਾਬ ਦੇ ਕਿਸਾਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਮਾਨ ਸਾਹਿਬ ਦੀ ਸਰਕਾਰ ਦਾ ਤੁਹਾਡੇ ਨਾਲ ਵਾਅਦਾ, ਮੰਡੀ ਚੋਂ ਕੱਲਾ ਕੱਲਾ ਦਾਣਾ MSP ਦੇ ਉੱਤੇ ਚੱਕ ਰਹੇ ਆ ਔਰ 24 ਘੰਟੇ ਦੇ ਵਿੱਚ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪਾ ਕੇ ਇੱਕ ਵਾਅਦਾ ਆਪਣਾ ਨਿਭਾ ਰਹੇ ਆ। ਸੋ ਲਗਾਤਾਰ ਜਿਹੜੇ ਦਿਨ ਬਚਦੇ ਉਹਦੇ ਅੰਦਰ ਮਤਲਬ ਜਿਹੜੀ ਉਹ procurement ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ।